ਕਿ ਬਲੱਡ ਪ੍ਰੈਸ਼ਰ ਕਿਉਂ ਵੱਧਦਾ ਹੈ। ਜਦੋਂ ਵੀ ਖੂਨ ਦੀਆਂ ਨਾੜੀਆਂ ਜਿਹੜੀਆਂ ਹਨ, ਜਿਹਦੇ 'ਚੋਂ ਬਲੱਡ ਲੰਘਦਾ ਹੈ, ਉਹ ਸਖਤ ਹੋ ਜਾਂਦੀਆਂ ਹਨ, ਤਾਂ ਜਦੋਂ ਹਾਰਟ ਪੰਪ ਕਰਦਾ ਹੈ ਤਾਂ ਬਲੱਡ ਪ੍ਰੈਸ਼ਰ ਪ੍ਰੈਸ਼ਰ ਨਾਲ ਲੰਘਦਾ ਹੈ। ਜੋ ਦਿਲ ਹੈ ਉਹ ਪੰਪ ਕਰਦਾ ਹੈ, ਤਾਂ ਜੋ ਬਲੱਡ ਸਾਡੀਆਂ ਖੂਨ ਦੀਆਂ ਨਾੜੀਆਂ ਵਿੱਚੋਂ ਲੰਘਦਾ ਹੈ, ਜਿਸ ਪ੍ਰੈਸ਼ਰ ਨਾਲ ਲੰਘਦਾ ਹੈ, ਜਿਸ ਦਬਾਅ ਨਾਲ ਲੰਘਦਾ ਹੈ, ਉਸ ਨੂੰ ਅਸੀਂ ਬਲੱਡ ਪ੍ਰੈਸ਼ਰ ਕਹਿੰਦੇ ਹਾਂ। ਹੁਣ ਇਸ ਦੇ ਕਾਰਨ ਕੀ ਹਨ? ਸਭ ਤੋਂ ਵੱਡਾ ਕਾਰਨ ਹੈ ਉਹ ਹੈ ਕਿ ਇਹ ਤੁਹਾਡਾ ਜੋ ਖਾਣ ਪੀਣ ਦਾ ਤਰੀਕਾ ਹੈ, ਤੁਹਾਡੇ ਰਹਿਣ ਸਹਿਣ ਦਾ ਤਰੀਕਾ ਹੈ, ਉਹਦੇ ਨਾਲ ਇਹ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ। ਜਿਵੇਂ ਤੁਸੀਂ ਜ਼ਿਆਦਾ ਸ਼ਰਾਬ ਪੀਂਦੇ ਹੋ, ਘਿਓ ਖਾਂਦੇ ਹੋ, ਨਮਕ ਖਾਂਦੇ ਹੋ। ਬਾਕੀ ਜਿਵੇਂ ਤੁਹਾਡੇ ਮਾਪਿਆਂ ਨੂੰ ਹੈ, ਜਿਹਨੂੰ ਅਸੀਂ ਹੈਰੀਡਿਟਰੀ ਕਹਿ ਦਿੰਦੇ ਹਾਂ, ਜਾਂ ਤੁਹਾਨੂੰ ਵਿਰਸੇ 'ਚ ਮਿਲਿਆ ਹੈ, ਉਹਨਾਂ ਨੂੰ ਬਲੱਡ ਪ੍ਰੈਸ਼ਰ ਹੋ ਜਾਂਦਾ ਹੈ। ਬਾਕੀ ਇਹ ਦਿਮਾਗੀ ਪਰੇਸ਼ਾਨੀ ਜਿਹਨੂੰ ਜ਼ਿਆਦਾ ਰਹਿੰਦੀ ਹੈ, ਉਹਦੇ 'ਚ ਹੀ ਬਲੱਡ ਪ੍ਰੈਸ਼ਰ ਜਿਹੜਾ ਉਹ ਵੱਧ ਜਾਂਦਾ ਹੈ। ਤੇ ਇੱਕ ਜਿਹਨੂੰ ਕਿਡਨੀ ਦੀ ਬਿਮਾਰੀ ਹੈ, ਮਤਲਬ ਗੁਰਦਿਆਂ ਦੀ ਬਿਮਾਰੀ ਹੈ, ਉਹਦੇ 'ਚ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ। ਹੁਣ ਇਸ ਬਿਮਾਰੀ ਦੇ ਇਲਾਜ ਵਾਸਤੇ ਬਹੁਤ ਸਾਰੀਆਂ ਦਵਾਈਆਂ ਹਨ ਜਿਹੜੀਆਂ ਕਿ ਡਾਕਟਰ ਸਾਹਿਬਾਨ ਲਿਖਦੇ ਹਨ, ਪਰੰਤੂ ਇਸ ਨੂੰ ਅਸੀਂ ਇਸ ਦਾ ਬਚਾਅ ਕਰ ਸਕਦੇ ਹਾਂ, ਬਲੱਡ ਪ੍ਰੈਸ਼ਰ ਵਧਣ ਤੋਂ ਰੋਕ ਸਕਦੇ ਹਾਂ। ਜਿਵੇਂ ਅਸੀਂ ਆਪਣੇ ਜ਼ਿੰਦਗੀ ਦਾ ਜਿਹੜਾ ਰਹਿਣ ਦਾ ਤਰੀਕਾ ਹੈ ਉਹਨੂੰ ਬਦਲ ਲਈਏ, ਘਿਓ ਘੱਟ ਖਾਈਏ, ਨਮਕ ਘੱਟ ਖਾਈਏ, ਸੈਰ ਵਗੈਰਾ ਕਰੀਏ, ਸ਼ਰਾਬ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਹ ਸਾਰੀਆਂ ਚੀਜ਼ਾਂ ਨਾਲ ਸਾਡਾ ਬਲੱਡ ਪ੍ਰੈਸ਼ਰ ਸਹੀ ਰਹੇਗਾ। ਸੋ ਜ਼ਿਆਦਾ ਦਵਾਈਆਂ ਖਾਣ ਨਾਲ ਜਿਹੜੀ ਸਿਹਤ ਹੈ ਉਹ ਖਰਾਬ ਹੁੰਦੀ ਹੈ। ਇਸ ਕਰਕੇ ਤੁਸੀਂ ਅਗਰ ਪਰਹੇਜ਼ ਨਾਲ ਪਰਹੇਜ਼ ਕਰੋਗੇ ਤਾਂ ਇਹ ਤੁਹਾਡਾ ਬਲੱਡ ਪ੍ਰੈਸ਼ਰ ਸਹੀ ਰਹੇਗਾ। ਅਗਰ ਅਸੀਂ ਬਲੱਡ ਪ੍ਰੈਸ਼ਰ ਦਾ ਧਿਆਨ ਨਹੀਂ ਰੱਖਦੇ, ਬਲੱਡ ਪ੍ਰੈਸ਼ਰ ਜ਼ਿਆਦਾ ਰਹਿੰਦਾ ਹੈ, ਤਾਂ ਉਹਦੇ ਵਿੱਚ ਹਾਰਟ 'ਤੇ ਅਸਰ ਕਰਦਾ ਹੈ ਬਲੱਡ ਪ੍ਰੈਸ਼ਰ। ਦੂਸਰਾ, ਕਈ ਵਾਰੀ ਦਿਮਾਗ ਦੀ ਨਾੜੀ ਫਟ ਜਾਂਦੀ ਹੈ ਜਦੋਂ ਅਧਰੰਗ ਹੋ ਜਾਂਦਾ। ਕਈ ਵਾਰੀ ਤੁਸੀਂ ਸੁਣਿਆ ਹੋਣਾ ਕਿ ਦਿਮਾਗ ਦੀ ਨਾੜੀ ਫਟ ਗਈ ਹੈ, ਤਾਂ ਉਹ ਇਸੇ ਕਾਰਨ ਹੁੰਦਾ ਹੈ। ਸੋ ਮੇਰੇ ਇਹ ਵਿਚਾਰ ਹਨ ਕਿ ਸਾਨੂੰ ਖਾਣ ਪੀਣ ਦੇ ਵਿੱਚ ਪੂਰਾ ਧਿਆਨ ਰੱਖਣਾ ਚਾਹੀਦਾ ਹੈ, ਘਿਓ ਵਾਲੀਆਂ, ਨਮਕ ਵਾਲੀਆਂ ਚੀਜ਼ਾਂ ਘੱਟ ਖਾਣੀ ਜਾਂ ਸੈਰ ਕਰਨੀ ਚਾਹੀਦੀ ਹੈ ਤੇ ਦਵਾਈ ਜਿਹੜੀ ਹੈ ਉਹ ਘੱਟ ਤੋਂ ਘੱਟ ਲੈਣੀ ਚਾਹੀਦੀ।
ਮੇਰਾ ਨਾਮ ਡਾਕਟਰ RP Singh, MBBS MS। ਅੱਜ ਮੈਂ ਸਿਹਤ ਦੇ ਇੱਕ ਨਵੇਂ ਵਿਸ਼ੇ 'ਤੇ ਤੁਹਾਡੇ ਨਾਲ ਗੱਲਬਾਤ ਕਰਾਂਗਾ। ਉਹ ਵਿਸ਼ਾ ਹੈ ਬਲੱਡ ਪ੍ਰੈਸ਼ਰ, ਜਾਂ ਆਮ ਭਾਸ਼ਾ 'ਚ ਅਸੀਂ BP ਕਹਿ ਦਿੰਦੇ ਹਾਂ। ਉਸ ਬਾਰੇ ਮੈਂ ਤੁਹਾਡੇ ਨਾਲ ਕੁਝ ਮਹੱਤਵਪੂਰਨ ਗੱਲਾਂ ਸਾਂਝੀਆਂ ਕਰਾਂਗਾ। ਜਦੋਂ ਵੀ ਸਾਡੇ ਜੋ ਦਿਲ ਹੈ ਉਹ ਪੰਪ ਕਰਦਾ ਹੈ, ਤਾਂ ਜੋ ਬਲੱਡ ਸਾਡੀਆਂ ਖੂਨ ਦੀਆਂ ਨਾੜੀਆਂ ਵਿੱਚੋਂ ਲੰਘਦਾ ਹੈ, ਤਾਂ ਉਹ ਜਿਹੜਾ ਜਿਸ ਪ੍ਰੈਸ਼ਰ ਨਾਲ ਲੰਘਦਾ ਹੈ, ਜਿਸ ਦਬਾਅ ਨਾਲ ਲੰਘਦਾ ਹੈ, ਉਸ ਨੂੰ ਅਸੀਂ ਬਲੱਡ ਪ੍ਰੈਸ਼ਰ ਕਹਿੰਦੇ ਹਾਂ।
ਇਹ ਦੋ ਤਰ੍ਹਾਂ ਦਾ ਹੁੰਦਾ ਹੈ, ਉੱਪਰਲਾ ਤੇ ਨੀਚੇ ਵਾਲਾ, ਜਿਹਨੂੰ ਅਸੀਂ ਅੰਗਰੇਜ਼ੀ 'ਚ ਸਿਸਟੋਲਿਕ ਤੇ ਡਾਇਸਟੋਲਿਕ ਬਲੱਡ ਪ੍ਰੈਸ਼ਰ ਕਹਿੰਦੇ ਹਾਂ। ਜਦੋਂ ਹਾਰਟ ਪੰਪ ਕਰਦਾ ਹੈ ਤਾਂ ਉਸ ਟਾਈਮ ਉੱਪਰਲਾ ਬਲੱਡ ਪ੍ਰੈਸ਼ਰ, ਜਿਹਨੂੰ ਸਿਸਟੋਲਿਕ ਕਹਿੰਦੇ ਹਾਂ, ਤੇ ਜਦੋਂ ਉਹ ਹਾਰਟ ਆਰਾਮ ਦੀ ਅਵਸਥਾ 'ਚ ਆ ਜਾਂਦਾ ਤਾਂ ਉਸ ਨੂੰ ਅਸੀਂ ਡਾਇਸਟੋਲਿਕ ਪ੍ਰੈਸ਼ਰ ਯਾਨੀ ਨੀਚੇ ਵਾਲਾ ਪ੍ਰੈਸ਼ਰ ਕਹਿੰਦੇ ਹਾਂ। ਇਹ ਜੋ ਬਲੱਡ ਪ੍ਰੈਸ਼ਰ ਹੈ ਨਾਰਮਲ 120/80 ਹੁੰਦਾ ਹੈ, ਪਰ ਜਦੋਂ ਸਾਡੇ ਦਿਲ ਨੂੰ ਜ਼ਿਆਦਾ ਜ਼ੋਰ ਲਾਉਣਾ ਪੈਂਦਾ ਹੈ ਖੂਨ ਦੇ ਮਤਲਬ ਸਪਲਾਈ ਕਰਨ ਵਾਸਤੇ, ਤਾਂ ਉਸ ਵਕਤ ਕੀ ਹੁੰਦਾ ਹੈ ਕਿ ਬਲੱਡ ਪ੍ਰੈਸ਼ਰ ਸਾਡਾ ਵੱਧ ਜਾਂਦਾ ਹੈ, ਜਿਸ ਨੂੰ ਅਸੀਂ BP ਕਹਿ ਦਿੰਦੇ ਹਾਂ ਜਾਂ ਹਾਈਪਰਟੈਂਸ਼ਨ ਕਹਿ ਦਿੰਦੇ ਹਾਂ। ਹੁਣ ਇਹ ਹੁੰਦਾ ਕਿਵੇਂ ਹੈ, ਇਹਦੇ ਵਿੱਚ ਕੀ ਹੁੰਦਾ ਹੈ ਕਿ ਬਲੱਡ ਪ੍ਰੈਸ਼ਰ ਕਿਉਂ ਵੱਧਦਾ ਹੈ? ਜਦੋਂ ਵੀ ਖੂਨ ਦੀਆਂ ਨਾੜੀਆਂ ਜਿਹੜੀਆਂ ਜਿਹਦੇ 'ਚੋਂ ਬਲੱਡ ਲੰਘਦਾ ਹੈ ਉਹ ਸਖਤ ਹੋ ਜਾਂਦੀਆਂ ਹਨ, ਤਾਂ ਜਦੋਂ ਹਾਰਟ ਪੰਪ ਕਰਦਾ ਹੈ ਤਾਂ ਬਲੱਡ ਪ੍ਰੈਸ਼ਰ ਪ੍ਰੈਸ਼ਰ ਨਾਲ ਲੰਘਦਾ ਹੈ, ਯਾਨੀ ਉਹਦਾ ਪ੍ਰੈਸ਼ਰ, ਉਹਦਾ ਜ਼ੋਰ ਲੱਗਦਾ ਹੈ, ਉਸਦਾ ਦਬਾਅ ਪੈਂਦਾ ਹੈ। ਉਸ ਦਬਾਅ ਨੂੰ ਅਸੀਂ ਬਲੱਡ ਪ੍ਰੈਸ਼ਰ ਕਹਿੰਦੇ ਹਾਂ ਅਤੇ ਉਹ ਜਦੋਂ ਵੱਧ ਜਾਂਦਾ ਹੈ ਨਾੜੀਆਂ ਦੇ ਸਖਤੀ ਕਰਕੇ, ਤਾਂ ਅਸੀਂ ਇਹ ਕਹਿੰਦੇ ਹਾਂ ਕਿ ਤੁਹਾਨੂੰ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੈ ਅਤੇ ਤੁਹਾਨੂੰ ਦਵਾਈਆਂ ਦੀ ਲੋੜ ਹੈ। ਹੁਣ ਇਸ ਦੇ ਕਾਰਨ ਕੀ ਹਨ? ਸਭ ਤੋਂ ਜਿਹੜਾ ਵੱਡਾ ਕਾਰਨ ਹੈ ਉਹ ਹੈ ਕਿ ਇਹ ਤੁਹਾਡਾ ਜੋ ਖਾਣ ਪੀਣ ਦਾ ਤਰੀਕਾ ਹੈ, ਤੁਹਾਡੇ ਰਹਿਣ ਸਹਿਣ ਦਾ ਤਰੀਕਾ ਹੈ, ਉਹਦੇ ਨਾਲ ਇਹ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ। ਜਿਵੇਂ ਤੁਸੀਂ ਜ਼ਿਆਦਾ ਸ਼ਰਾਬ ਪੀਂਦੇ ਹੋ, ਘਿਓ ਖਾਂਦੇ ਹੋ, ਨਮਕ ਖਾਂਦੇ ਹੋ। ਬਾਕੀ ਜਿਵੇਂ ਤੁਹਾਡੇ ਮਾਂ ਪਿਓ ਨੂੰ ਹੈ, ਜਿਹਨੂੰ ਅਸੀਂ ਹੈਰੀਡਿਟਰੀ ਕਹਿ ਦਿੰਦੇ ਹਾਂ, ਜੇ ਜਾਂ ਤੁਹਾਨੂੰ ਵਿਰਸੇ 'ਚ ਮਿਲਿਆ ਹੈ, ਉਹਨਾਂ ਨੂੰ ਬਲੱਡ ਪ੍ਰੈਸ਼ਰ ਹੋ ਜਾਂਦਾ ਹੈ। ਬਾਕੀ ਇਹ ਦਿਮਾਗੀ ਪਰੇਸ਼ਾਨੀ ਜਿਹਨੂੰ ਜ਼ਿਆਦਾ ਰਹਿੰਦੀ ਹੈ, ਉਹਦੇ 'ਚ ਹੀ ਬਲੱਡ ਪ੍ਰੈਸ਼ਰ ਜਿਹੜਾ ਉਹ ਵੱਧ ਜਾਂਦਾ ਹੈ। ਅਤੇ ਇੱਕ ਜਿਹਨੂੰ ਕਿਡਨੀ ਦੀ ਬਿਮਾਰੀ ਹੈ, ਮਤਲਬ ਗੁਰਦਿਆਂ ਦੀ ਬਿਮਾਰੀ ਹੈ, ਉਹਦੇ 'ਚ ਬਲੱਡ ਪ੍ਰੈਸ਼ਰ ਵੱਧ ਜਾਂਦਾ ਹੈ। ਹੁਣ ਇਸ ਬਿਮਾਰੀ ਦੇ ਇਲਾਜ ਵਾਸਤੇ ਬਹੁਤ ਸਾਰੀਆਂ ਦਵਾਈਆਂ ਹਨ ਜਿਹੜੀਆਂ ਕਿ ਡਾਕਟਰ ਸਾਹਿਬਾਨ ਲਿਖਦੇ ਹਨ, ਪਰੰਤੂ ਇਸ ਨੂੰ ਅਸੀਂ ਇਸ ਦਾ ਬਚਾਅ ਕਰ ਸਕਦੇ ਹਾਂ, ਬਲੱਡ ਪ੍ਰੈਸ਼ਰ ਵਧਣ ਤੋਂ ਰੋਕ ਸਕਦੇ ਹਾਂ। ਜਿਵੇਂ ਅਸੀਂ ਆਪਣੇ ਜ਼ਿੰਦਗੀ ਦਾ ਜਿਹੜਾ ਰਹਿਣ ਦਾ ਤਰੀਕਾ ਹੈ ਉਹਨੂੰ ਬਦਲ ਲਈਏ, ਘਿਓ ਘੱਟ ਖਾਈਏ, ਨਮਕ ਘੱਟ ਖਾਈਏ, ਸੈਰ ਵਗੈਰਾ ਕਰੀਏ, ਸ਼ਰਾਬ ਦਾ ਸੇਵਨ ਨਹੀਂ ਕਰਨਾ ਚਾਹੀਦਾ। ਇਹ ਸਾਰੀਆਂ ਚੀਜ਼ਾਂ ਨਾਲ ਸਾਡਾ ਬਲੱਡ ਪ੍ਰੈਸ਼ਰ ਸਹੀ ਰਹੇਗਾ। ਸੋ ਜ਼ਿਆਦਾ ਦਵਾਈਆਂ ਖਾਣ ਨਾਲ ਜਿਹੜੀ ਸਿਹਤ ਹੈ ਉਹ ਖਰਾਬ ਹੁੰਦੀ ਹੈ। ਇਸ ਕਰਕੇ ਤੁਸੀਂ ਅਗਰ ਪਰਹੇਜ਼ ਨਾਲ ਪਰਹੇਜ਼ ਕਰੋਗੇ ਤਾਂ ਇਹ ਤੁਹਾਡਾ ਬਲੱਡ ਪ੍ਰੈਸ਼ਰ ਸਹੀ ਰਹੇਗਾ। ਅਗਰ ਅਸੀਂ ਬਲੱਡ ਪ੍ਰੈਸ਼ਰ ਦਾ ਧਿਆਨ ਨਹੀਂ ਰੱਖਦੇ, ਬਲੱਡ ਪ੍ਰੈਸ਼ਰ ਜ਼ਿਆਦਾ ਰਹਿੰਦਾ ਹੈ, ਤਾਂ ਉਹਦੇ ਵਿੱਚ ਹਾਰਟ 'ਤੇ ਅਸਰ ਕਰਦਾ ਹੈ ਬਲੱਡ ਪ੍ਰੈਸ਼ਰ। ਦੂਸਰਾ, ਕਈ ਵਾਰੀ ਦਿਮਾਗ ਦੀ ਨਾੜੀ ਫਟ ਜਾਂਦੀ ਹੈ ਜਦੋਂ ਅਧਰੰਗ ਹੋ ਜਾਂਦਾ। ਕਈ ਵਾਰੀ ਤੁਸੀਂ ਸੁਣਿਆ ਹੋਣਾ ਕਿ ਦਿਮਾਗ ਦੀ ਨਾੜੀ ਫਟ ਗਈ ਹੈ, ਤਾਂ ਉਹ ਇਸੇ ਕਾਰਨ ਹੁੰਦਾ। ਸੋ ਮੇਰੀ ਇਹ ਵਿਚਾਰ ਹਨ ਕਿ ਸਾਨੂੰ ਖਾਣ ਪੀਣ ਦੇ ਵਿੱਚ ਪੂਰਾ ਧਿਆਨ ਰੱਖਣਾ ਚਾਹੀਦਾ ਹੈ, ਘਿਓ ਵਾਲੀਆਂ, ਨਮਕ ਵਾਲੀਆਂ ਚੀਜ਼ਾਂ ਘੱਟ ਖਾਣੀ ਜਾਂ ਸੈਰ ਕਰਨੀ ਚਾਹੀਦੀ ਹੈ ਅਤੇ ਦਵਾਈ ਜਿਹੜੀ।